ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬੀਤੇ ਦਿਨੀ ਮਹਿਲਾ ਕਾਂਸਟੇਬਲ, ਜਿਸ ਨੂੰ THAR ਵਾਲੀ ਕਾਂਸਟੇਬਲ ਕਿਹਾ ਜਾਂਦਾ, ਉਸ ਨੂੰ ਪੁਲਿਸ ਵੱਲੋਂ ਫੜਿਆ ਗਿਆ ਤੇ ਉਸ ਕੋਲੋਂ 17 ਗ੍ਰਾਮ ਤੋਂ ਵੀ ਵੱਧ ਜਿਹੜਾ ਚਿੱਟਾ ਬਰਾਮਦ ਹੋਇਆ। ਇਸ ਨੂੰ ਲੈ ਕੇ ਸੂਬੇ ਭਰ ਵਿੱਚ ਜਾਂ ਆਪਾਂ ਕਹਿ ਦਈਏ ਜੇ ਵਿਦੇਸ਼ਾਂ ਵਿੱਚ ਵੀ ਜਿਹੜੇ ਲੋਕ ਬੈਠੇ ਨੇ, ਖਾਸ ਕਰ ਪੰਜਾਬ ਨਾਲ ਜੁੜੇ ਹੋਏ ਨੇ, ਉਸ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਉਹ ਜਿਹੜੀ ਮਹਿਲਾ ਵਾ ਕਾਫੀ ਪਾਵਰਫੁੱਲ ਮੰਨੀ ਜਾਂਦੀ ਸੀ। ਇਹ ਵੀ ਸੁਣਨ ਵਿੱਚ ਆਇਆ ਕਿ ਜਦੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹਨੇ ਕਿਹਾ ਕਿ ਮੇਰੀ ਕਈ ਕਿਸੇ IPS ਅਧਿਕਾਰੀ ਨਾਲ ਗੱਲ ਕਰਾਓ ਜਾਂ ਮੈਨੂੰ ਉਹਨਾਂ ਨੇ ਕਿਹਾ ਕਿ ਫੋਨ ਦਿਓ, ਫਿਰ ਤੁਸੀਂ ਮੇਰੇ ਤੇ ਪਰਚਾ ਨਹੀਂ ਦੇ ਸਕਦੇ, ਜਿਸ ਨੂੰ ਲੈ ਕੇ ਜਿਹੜੀ ਬਠਿੰਡਾ ਪੁਲਿਸ ਨੇ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਤੇ ਬੀਤੇ ਕੱਲ੍ਹ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਸੀ। ਉਪਰੋਕਤ ਮਹਿਲਾ ਦਾ, ਜਿਹੜੀ ਮਹਿਲਾ ਕਾਂਸਟੇਬਲ ਜਿਸ ਨੂੰ THAR ਵਾਲੀ ਕਾਂਸਟੇਬਲ ਵੀ ਕਿਹਾ ਜਾਂਦਾ, ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਸੀ ਦੂਜੀ ਵਾਰੀ ਤੇ 2 ਦਿਨਾਂ ਦਾ ਉਹਨੂੰ ਰਿਮਾਂਡ ਵੀ ਲਿਆ। ਪਰ ਉਸ ਦਾ ਇੱਕ ਸਾਥੀ ਆ ਬਲਵਿੰਦਰ ਸਿੰਘ, ਨਾਲ ਹੀ ਰਹਿੰਦਾ ਵਾ, ਤੇ ਉਹਦੀ ਜਿਹੜੀ ਘਰਵਾਲੀ ਆ, ਜਿਹੜੀ ਕਹਿੰਦੀ ਆ ਗੁਰਮੀਤ ਕੌਰ, ਉਹ ਵੀ ਉੱਥੇ ਕੋਰਟ ਵਿੱਚ ਪਹੁੰਚ ਗਈ ਸੀ ਤੇ ਉਸ ਦੀ ਕੁੱਟਮਾਰ ਹੋਈ ਸੀ। ਉਸ ਬਲਵਿੰਦਰ ਸਿੰਘ ਸੋਨੂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਲੈ ਕੇ ਉਹ ਮਾਮਲਾ ਦਰਜ ਕੀਤਾ, ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕੀਤਾ ਤੇ SHO Ravinder Singh ਨੇ ਕਿਹਾ ਕਿ ਉਸ ਨੂੰ ਫੜਨ ਵਾਸਤੇ ਸਾਡੇ ਵੱਲੋਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ। ਦੂਸਰੇ ਪਾਸੇ DSP Harbans Singh ਨੇ ਵੀ ਕੱਲ੍ਹ ਕਿਹਾ ਕਿ ਮਹਿਲਾ ਕਾਂਸਟੇਬਲ ਆ ਜਿਹੜੀ, ਉਹਦੇ ਵੱਲੋਂ ਅਮਨਦੀਪ ਕੌਰ ਵੱਲੋਂ ਜਿਹੜਾ ਇਹ ਇਨਵੈਸਟੀਗੇਸ਼ਨ ਵਿੱਚ, ਕਿਉਂਕਿ ਪਹਿਲੇ ਦਿਨ ਜਿਹੜਾ ਰਿਮਾਂਡ ਲਿਆ ਸੀ ਉਸ ਵਿੱਚ ਉਸ ਦਾ ਨਾਮ ਸਾਹਮਣੇ ਆਇਆ ਤੇ ਹੁਣ ਉਸ ਤੋਂ ਪੁੱਛਗਿੱਛ ਕੀਤੀ ਜਾਵੇਗੀ। ਅਗਰ ਉਸ ਦੀ ਸ਼ਮੂਲੀਅਤ ਪਾਈ ਗਈ ਤਾਂ ਉਸ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ। ਬੜਾ ਹਾਈ ਪ੍ਰੋਫਾਈਲ ਕੇਸ ਮੰਨਿਆ ਜਾਂਦਾ, ਕਿਉਂਕਿ ਕਈ IPS ਅਧਿਕਾਰੀਆਂ ਨਾਲ ਉਸ ਉਪਰੋਕਤ ਮਹਿਲਾ ਕਾਂਸਟੇਬਲ ਦੇ ਸੰਬੰਧ ਦੱਸੇ ਜਾਂਦੇ ਆ ਤੇ ਉਸ ਨੂੰ ਪੇਸ਼ ਕਰਨ ਸਮੇਂ ਜਿਹੜਾ ਕੋਰਟ ਵਿੱਚ ਹੰਗਾਮਾ ਹੋਇਆ ਤੇ ਉਸ ਉਪਰੋਕਤ ਮਹਿਲਾ ਕਾਂਸਟੇਬਲ ਦੇ ਸਾਥੀ ਤੇ ਮਾਮਲਾ ਦਰਜ ਕੀਤਾ ਗਿਆ। ਹੁਣ ਅਗਲੀ ਪੁੱਛਗਿੱਛ ਜਾਰੀ ਆ, ਉਹਨੂੰ ਛਾਪੇਮਾਰੀ ਵੀ ਪੁਲਿਸ ਕਰ ਰਹੀ ਆ ਤੇ ਨਾਲ ਹੀ ਜਿਹੜੀ ਅਮਨਦੀਪ ਕੌਰ ਆ, ਉਸ ਦੇ ਨਾਲ ਕੇਸ ਵਿੱਚ ਵੀ ਇਨਵੋਲਵਮੈਂਟ ਉਸ ਦੀ ਹੋ ਸਕਦੀ ਆ ਤੇ ਉਸ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਸਕਦੀ। ਨਾਲ ਹੀ IPS ਅਧਿਕਾਰੀ ਆ ਜਿਹੜੇ, ਉਹ ਕਾਫੀ ਪਾਵਰਫੁੱਲ ਮੰਨੇ ਜਾਂਦੇ ਆ, ਕਿਉਂ ਇਹ ਵੀ ਸੁਣਨ ਵਿੱਚ ਆਇਆ ਕਿ ਮੁੱਖ ਕਾਫੀ ਨੇੜਲੇ IPS ਅਫਸਰਾਂ ਚੋਂ ਮੰਨੇ ਜਾਂਦੇ ਆ, ਪਰ ਉਸ ਨੂੰ ਲੈ ਕੇ ਵੀ ਜਿਹੜਾ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਹੁਣ 2 ਦਿਨਾਂ ਦਾ ਰਿਮਾਂਡ ਖਤਮ ਹੋ ਗਿਆ ਤਾਂ ਉਸ ਮਹਿਲਾ ਨੂੰ ਵੀ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਤੇ ਨਾਲ ਨਾਲ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਉਸ ਦੀ ਪੁੱਛਗਿੱਛ ਲਈ ਚੰਡੀਗੜ੍ਹ ਤੋਂ ਤਕਰੀਬਨ 5 ਵਿਅਕਤੀ ਆ ਜਿਹੜੇ, ਜਾਂ ਆਪਾਂ ਕਹਿ ਦਈਏ 5 ਅਧਿਕਾਰੀ ਅਫਸਰ, ਉਹਦੀ ਪੁੱਛਗਿੱਛ ਕੀਤੀ ਆ ਉਹਨਾਂ ਨੂੰ ਤਕਰੀਬਨ 2 ਘੰਟੇ ਦੇ ਕਰੀਬ ਤੇ ਕਈ ਚੀਜ਼ਾਂ ਸਾਹਮਣੇ ਆਈਆਂ। ਭਾਵੇਂ ਕਿ ਆਫੀਸ਼ੀਅਲੀ ਤੌਰ ਤੇ ਕੋਈ ਵੀ ਜਾਣਕਾਰੀ ਪੁਲਿਸ ਨੇ ਸਾਂਝੀ ਨਹੀਂ ਕੀਤੀ, ਪਰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਦਾ ਕਿ ਬਹੁਤ ਚੀਜ਼ਾਂ ਉਸ ਦੇ ਮੋਬਾਈਲ ਵਿੱਚੋਂ ਸਾਹਮਣੇ ਆਈਆਂ, ਜਿਸ ਤੇ IPS ਅਫਸਰਾਂ ਦੇ ਵੀ ਆਉਣ ਵਾਲੇ ਸਮੇਂ 'ਚ ਜੇ ਸਰਕਾਰ ਕਾਰਵਾਈ ਕਰਦੀ ਆ ਤਾਂ ਉਹਨਾਂ ਦੇ ਵੀ ਕਾਰਵਾਈ ਹੋ ਸਕਦੀ ਆ। ਆਉਣ ਵਾਲੇ ਵਿੱਚ ਦੇਖਣਾ ਹੋਵੇਗਾ ਕਿ ਜਿਹੜੀ ਇਹ ਕਾਰਵਾਈ ਕਿੱਧਰ ਨੂੰ ਜਾਂਦੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।
ਉਹ ਮਾਮਲਾ ਉਹ ਕੱਲ ਆਪਣੇ ਕੋਰਟ ਕੰਪਲੈਕਸ ਦੇ ਵਿੱਚ ਇੱਕ ਬਲਵਿੰਦਰ ਸਿੰਘ ਉਰਫ ਸੋਨੂ ਪੁੱਤਰ ਰੇਸ਼ਮ ਸਿੰਘ, ਇਹਨੇ ਇੱਕ ਆਪਣੀ ਔਰਤ ਦੇ ਨਾਲ ਕੋਰਟ ਨੰਬਰ 4 ਦੇ ਅੱਗੇ ਧੱਕਾ ਮੁੱਕੀ ਕੀਤੀ, ਜਿਹਦੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ। ਤੇ ਉਹ ਫਿਰ ਅਸੀਂ ਗੁਰਮੀਤ ਕੌਰ ਦੇ ਬਿਆਨ ਦੇ ਆਧਾਰ ਤੇ ਇਹਦੇ ਖਿਲਾਫ FIR number 53 under section 126(2), 115(2), 351(2) PS civil line ਦਰਜ ਕੀਤੀ।
ਉਹਨੇ ਕਾਫੀ ਦੋਸ਼ ਲਾਏ ਹੋਏ ਆ, ਉੱਥੇ ਮਾਮਲੇ ਵੀ ਦਰਜ ਆ, ਕੋਈ ਮਾਮਲਾ ਆਪਣੇ ਥਾਣੇ 'ਚ ਕਿਸੇ 'ਚ ਹੈਗਾ ਦਰਜ ਨਿਰਮੀਤ ਕੌਰ?
ਨਹੀਂ, ਆਪਣੇ ਥਾਣੇ ਦੇ ਵਿੱਚ ਤਾਂ ਕੋਈ ਇਹੋ ਜਿਹਾ ਮਾਮਲਾ ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ, ਪਰ ਜਿਹੜੀ ਗੱਲ ਤੋਂ ਇਹਨਾਂ ਦੀ ਕੋਈ ਗੱਲਬਾਤ ਹੋਈ ਹੈ ਉੱਥੇ, ਇਹ ਜਿਹੜੀ ਔਰਤ ਦੱਸ ਰਹੀ ਹੈ ਵੀ ਮੈਂ ਆਪਦਾ ਇਹਦੇ ਨਾਲ ਇਹਦਾ ਖਰਚੇ ਦਾ ਕੇਸ ਚੱਲਦਾ ਸੀ ਤੇ ਇਹ ਉੱਥੇ ਉਸ ਸੰਬੰਧ ਦੇ ਵਿੱਚ ਗਈ ਸੀ, ਤੇ ਇਹਦੇ ਦੱਸਣ ਮੁਤਾਬਕ ਉਹ ਜੋ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਹੈ ਵੀ ਮੈਂ ਆਪਦੀ ਚਾਰਾਜੋਈ ਕਰ ਰਿਹਾ ਸੀ ਉਸ ਕੇਸ ਦੇ ਵਿੱਚ। ਫਿਰ ਉਹਨਾਂ ਦੀ ਉੱਥੇ ਕੋਈ ਤੂੰ ਤੂੰ ਮੈਂ ਮੈਂ ਹੋਈ ਤੇ ਜੋ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਮੈਂ ਪਹਿਲਾਂ, ਦੇਖਣ 'ਚ ਆਇਆ, ਔਰਤ ਨਾਲ ਇਹਨੇ ਕੁੱਟਮਾਰ ਕੀਤੀ ਹੈ। ਉਹਦੇ ਤਹਿਤ ਅਸੀਂ ਔਰਤ ਦੇ ਬਿਆਨਾਂ ਤੇ ਪਰਚਾ ਦਰਜ
ਫੜਨ ਵਾਸਤੇ
ਕਰੀ ਜਾ ਰਹੇ ਹਾਂ ਜੀ, ਅਸੀਂ ਰੇਡਾਂ ਕਰ ਰਹੇ ਹਾਂ, ਜਲਦੀ ਗ੍ਰਿਫਤਾਰ ਕਰ।